ਪੀਜੀਆਈ ਦੇ ਵਿੱਚ ਲੱਖਾਂ ਲੋਕ ਜੋ ਹਨ ਦੂਰ ਦੁਰਾਡੇ ਤੋਂ ਆਉਂਦੇ ਹਨ ਤੇ ਮਰੀਜ਼ ਦੇ ਇਲਾਜ ਦੇ ਨਾਲ ਅਕਸਰ ਹੀ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆਉਂਦੇ ਹਨ, ਜਿਨ੍ਹਾਂ ਨੂੰ ਪੀਜੀਆਈ ਵਿੱਚ ਮਰੀਜ਼ ਦੇ ਦੇਖਭਾਲ ਲਈ ਰਹਿਣਾ ਪੈਂਦਾ ਹੈ। ਅਜਿਹੇ ਵਿੱਚ ਮਰੀਜ਼ਾਂ ਦੀ ਇਲਾਜ ਦੀ ਸੁਵਿਧਾ ਤਾਂ ਪੂਰੀ ਹੈ, ਪਰ ਕੁਝ ਵਿਭਾਗਾਂ ਵਿੱਚ ਸਫਾਈ ਨਾ ਹੋਣ ਕਰਕੇ ਲੋਕਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੀਜੀਆਈ ਦੇ ਵਿੱਚ ਨਹਿਰੂ ਹਸਪਤਾਲ ਦੇ ਨੈਫਰੋਲੋਜੀ ਵਿਭਾਗ ਦੇ ਵਿੱਚ ਖਟਮਲਾਂ ਕਾਰਨ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪੈ ਰਹੀ ਹੈ, ਜਿਸ ਨਾਲ ਸਰੀਰ ਤੇ ਐਲਰਜੀ ਅਤੇ ਲਾਲ ਦਾਣੇ ਹੋਣ ਨਾਲ ਮਰੀਜ਼ ਦੇ ਨਾਲ ਆਏ ਪਰਿਵਾਰਕ ਮੈਂਬਰਾਂ ਨੂੰ ਉਲਟਾ ਆਪਣਾ ਹੀ ਇਲਾਜ ਕਰਵਾਉਣਾ ਪੈ ਰਿਹਾ ਹੈ। ਹੁਸ਼ਿਆਰਪੁਰ ਤੋਂ ਕਿਡਨੀਆਂ ਦਾ ਇਲਾਜ ਕਰਵਾਉਣ ਆਏ ਮਰੀਜ਼ ਦੀ ਪਤਨੀ ਮਮਤਾ ਨੇ ਦੱਸਿਆ ਹੈ ਕਿ ਉਹ ਪਿਛਲੇ 16 ਦਿਨਾਂ ਤੋਂ ਪੀਜੀਆਈ ਦੇ ਵਿੱਚ ਇਸ ਵਿਭਾਗ ਵਿੱਚ ਦਾਖਲ ਹੈ ਤੇ ਇੱਕ ਕਮਰੇ ਵਿੱਚ 6 ਮਰੀਜ਼ ਹਨ ਤੇ ਹਰ ਮਰੀਜ਼ ਦੇ ਨਾਲ ਉਹਨਾਂ ਦਾ ਇੱਕ ਰਿਸ਼ਤੇਦਾਰ ਵੀ ਰੁਕ ਸਕਦਾ ਹੈ, ਜਿਸ ਨਾਲ ਉਹਨਾਂ ਨੂੰ ਫਰਸ਼ ਤੇ ਸੌਣ ਲਈ ਹਸਪਤਾਲ ਵੱਲੋਂ ਦਿੱਤੀਆਂ ਜਾਣ ਵਾਲੀਆਂ ਕਾਲੇ ਰੰਗ ਦੀਆਂ ਫੋਮ ਦੀਆਂ ਸ਼ੀਟਾਂ ਹਨ ਤੇ ਉਹਨਾਂ ਤੇ ਹੀ ਉਹਨਾਂ ਨੂੰ ਸੌਣਾ ਪੈਂਦਾ ਹੈ। 2 ਦਿਨਾਂ ਦੇ ਵਿੱਚ ਥੱਲੇ ਸੌਣਾ, ਪੂਰੇ ਸਰੀਰ ਤੇ ਲਾਲ ਦਾਣੇ ਹੋ ਗਏ ਤੇ ਖਾਰਸ਼ ਹੋਣ ਨਾਲ ਤਕਲੀਫ ਵੱਧ ਗਈ। ਸ਼ੀਟ ਨੂੰ ਜਦੋਂ ਝਾੜ ਕੇ ਦੇਖਿਆ ਗਿਆ ਤਾਂ ਉਸ ਵਿੱਚੋਂ ਕਈ ਤਰ੍ਹਾਂ ਦੇ ਖਟਮਲ ਨਿਕਲੇ। ਇਸ ਬਾਰੇ ਜਦੋਂ ਵਿਭਾਗ ਵਿੱਚ ਆਏ ਡਾਕਟਰਾਂ ਨੂੰ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ। ਪੀਜੀਆਈ ਵਿੱਚ ਆਏ ਪੀੜਤ ਨੇ ਕਿਹਾ ਹੈ ਕਿ ਸਾਨੂੰ ਸਾਡੇ ਮਰੀਜ਼ ਦੇ ਇਲਾਜ ਵਿੱਚ ਸਾਰੀ ਸਹੂਲਤ ਮਿਲ ਰਹੀ ਹੈ, ਪਰ ਸਾਡੇ ਰਹਿਣ ਲਈ ਕੋਈ ਵੀ ਸਹੂਲਤ ਨਹੀਂ, ਉਲਟਾ ਸਾਨੂੰ ਇੱਥੇ ਆ ਕੇ ਆਪਣਾ ਇਲਾਜ ਕਰਵਾਉਣਾ ਪੈ ਰਿਹਾ ਹੈ। ਵਿਭਾਗ ਵਿੱਚ ਹੋਰ ਵੀ ਕਈ ਲੋਕ ਹਨ ਜਿਨ੍ਹਾਂ ਨੂੰ ਇਹ ਐਲਰਜੀ ਹੋਈ ਹੈ, ਜਿਸ ਦਾ ਕਾਰਨ ਇੱਥੇ ਸਮੇਂ ਤੇ ਸਫਾਈ ਨਾ ਹੋਣਾ ਹੈ। ਪੀੜਤ ਨੇ ਹਸਪਤਾਲ ਪ੍ਰਬੰਧਨ ਨੂੰ ਬੇਨਤੀ ਕਰਦਿਆਂ ਕਿਹਾ ਹੈ ਕਿ ਇਸ ਦਾ ਜਲਦੀ ਹੀ ਹੱਲ ਕੀਤਾ ਜਾਣਾ ਚਾਹੀਦਾ ਹੈ। ਇੱਕ ਹੋਰ ਮਰੀਜ਼ ਜੋ ਲੁਧਿਆਣਾ ਤੋਂ ਕਿਡਨੀਆਂ ਦਾ ਇਲਾਜ ਕਰਵਾਉਣ ਆਏ ਸਨ ਤੇ ਮਰੀਜ਼ ਦੀ ਮਾਤਾ ਨੇ ਦੱਸਿਆ ਹੈ ਕਿ ਹਸਪਤਾਲ ਦੇ ਵਿਭਾਗ ਵੱਲੋਂ ਮਰੀਜ਼ ਦੀ ਦੇਖਭਾਲ ਕਰਨ ਵਾਲੇ ਦਿੱਤੇ ਗਏ ਗੱਦੇ ਕਾਲੇ ਰੰਗ ਦੇ ਕੀੜਿਆਂ ਨਾਲ ਭਰੇ ਹੋਏ ਸਨ, ਜੋ ਕਿ ਉਹਨਾਂ ਦੇ ਪੈਣ ਤੇ ਉਹਨਾਂ ਨੂੰ ਕੱਟਦੇ ਹਨ ਤੇ ਸਰੀਰ ਤੇ ਧੱਫੜਾਂ ਵਾਂਗ ਨਿਸ਼ਾਨ ਵੀ ਕਰ ਦਿੰਦੇ ਹਨ। ਪੂਰੇ ਸਰੀਰ ਤੇ ਖਾਰਸ਼ ਹੋ ਰਹੀ ਹੈ, ਰਾਤ ਵੇਲੇ ਇਹ ਪਰੇਸ਼ਾਨੀ ਜ਼ਿਆਦਾ ਝੱਲਣੀ ਪੈਂਦੀ ਹੈ। ਡਾਕਟਰ ਨੇ ਇਸ ਵੇਲੇ ਦਵਾਈ ਤਾਂ ਦਿੱਤੀ ਹੈ, ਪਰ ਉਸ ਦਾ ਕੋਈ ਅਸਰ ਨਹੀਂ ਹੋ ਰਿਹਾ। ਅਜਿਹੇ ਹੋਰ ਵੀ ਕਈ ਮਰੀਜ਼ ਹਨ ਜਿਹੜੇ ਕਿ ਇਹ ਇੱਥੋਂ ਵਾਪਸ ਹੀ ਮੁੜ ਗਏ। ਪੀੜਤ ਨੇ ਦੱਸਿਆ ਹੈ ਕਿ ਰਾਤ ਵੇਲੇ ਇਹ ਕੀੜੇ ਕੰਧਾਂ ਦੀਆਂ ਤਰੇੜਾਂ ਵਿੱਚੋਂ ਜਾਂ ਫਿਰ ਸ਼ਿੰਕ ਵਿੱਚੋਂ ਬਾਹਰ ਆਉਂਦੇ ਨੇ ਤੇ ਫਰਸ਼ ਤੇ ਘੁੰਮਦੇ ਰਹਿੰਦੇ ਨੇ ਤੇ ਗੱਦਿਆਂ ਵਿੱਚ ਵੀ ਵੜ ਜਾਂਦੇ ਨੇ। ਇੱਕ ਹੋਰ ਇਲਾਜ ਬਾਰੇ ਦੱਸ ਦਈਏ, ਪਿਤਾ ਦਾ ਇਲਾਜ ਕਰਵਾਉਣ ਆਏ ਖੁਦ ਹੋ ਗਏ ਬਿਮਾਰ। ਗੜ੍ਹਸ਼ੰਕਰ ਤੋਂ ਆਪਣੇ ਪਿਤਾ ਦੀਆਂ ਕਿਡਨੀਆਂ ਦਾ ਇਲਾਜ ਕਰਵਾਉਣ ਆਏ ਸਿਮਰਨ ਨੇ ਦੱਸਿਆ ਹੈ ਕਿ ਉਹਨਾਂ ਨੂੰ ਐਮਰਜੈਂਸੀ ਤੋਂ ਕਿਡਨੀ ਵਿਭਾਗ ਵਿੱਚ ਸ਼ਿਫਟ ਕੀਤਾ ਗਿਆ ਸੀ। ਪਿਤਾ ਦੀ ਦੇਖਭਾਲ ਲਈ ਉਹ ਨਾਲ ਰਹਿ ਰਹੇ ਸਨ ਤੇ ਰਾਤ ਵੇਲੇ ਖਟਮਲ ਦੇ ਕੱਟਣ ਨਾਲ ਉਹਨਾਂ ਦੇ ਸਰੀਰ ਤੇ ਲਾਲ ਰੰਗ ਦੇ ਦਾਣੇ ਪੈ ਗਏ ਤੇ ਖਾਰਸ਼ ਸ਼ੁਰੂ ਹੋ ਗਈ। ਵਿਭਾਗ ਵੱਲੋਂ ਦਵਾਈ ਤਾਂ ਦਿੱਤੀ ਗਈ, ਪਰ ਉਸ ਦਾ ਕੋਈ ਅਸਰ ਨਹੀਂ ਹੋਇਆ। ਉਸ ਦੀ ਬਾਈਪਾਸ ਸਰਜਰੀ ਕੀਤੀ ਗਈ ਤੇ ਜਿਸ ਦੀ ਰਿਪੋਰਟ ਇੱਕ ਹਫ਼ਤੇ ਬਾਅਦ ਮਿਲੇਗੀ, ਪਰ ਉਸ ਦੇ ਸਰੀਰ ਤੇ ਉਹ ਖਾਰਸ਼ ਨਾਲ ਲਾਲ ਦਾਣੇ ਹੋਰ ਵੀ ਵੱਧ ਗਏ। ਇਸ ਬਾਰੇ ਪੀਜੀਆਈ ਦੇ ਮੁੱਖ ਬੁਲਾਰੇ ਪ੍ਰੋਫੈਸਰ ਵਿਪਨ ਕੌਸ਼ਲ ਨੂੰ ਨੇ ਕਿਹਾ ਹੈ ਕਿ ਵਿਭਾਗ ਦੇ ਅਧਿਕਾਰੀ ਵਿਜੇ ਤਾੜੀਆ ਨੂੰ ਇਸ ਦੀ ਜਾਂਚ ਦੇ ਹੁਕਮ ਦਿੱਤੇ ਗਏ ਹਨ। ਉਹਨਾਂ ਨੇ ਭਰੋਸਾ ਵੀ ਦਵਾਇਆ ਹੈ ਕਿ ਮੀਂਹ ਦੇ ਮੌਸਮ ਵਿੱਚ ਅਜਿਹੇ ਹਾਲਾਤ ਬਣਨੇ ਸੰਭਵ ਹਨ, ਪਰ ਪੀਜੀਆਈ ਵਿੱਚ ਮਰੀਜ਼ਾਂ ਦੇ ਆਉਣ ਵਾਲੇ ਹਰ ਇੱਕ ਮੈਂਬਰ ਦੀ ਦੇਖਰੇਖ ਤੇ ਸਫਾਈ ਦੀ ਸੁਵਿਧਾ ਤੇ ਪੂਰਾ ਧਿਆਨ ਹੈ ਤੇ ਉਸ ਸਮੇਂ ਇਸ ਦੇ ਲਈ ਉਹ ਖੁਦ ਵੀ ਜਾਂਚ ਕਰਦੇ ਰਹਿਣਗੇ। ਬਰਸਾਤਾਂ ਦੇ ਮੌਸਮ ਵਿੱਚ ਅਕਸਰ ਹੀ ਖਟਮਲ ਵੱਧ ਜਾਂਦੇ ਨੇ ਤੇ ਇਹ ਜ਼ਿਆਦਾਤਰ ਬਿਸਤਰੇ ਦੇ ਨਜ਼ਦੀਕ ਪਾਏ ਜਾਂਦੇ ਨੇ। ਆਮ ਤੌਰ ਤੇ ਬਿਸਤਰੇ ਦੇ ਖਟਮਲ ਤੁਹਾਡੀ ਸੌਣ ਵਾਲੀ ਥਾਂ ਤੋਂ 8 ਫੁੱਟ ਦੇ ਅੰਦਰ ਰਹਿੰਦੇ ਨੇ ਤੇ ਜ਼ਿਆਦਾਤਰ ਰਾਤ ਨੂੰ ਸਰਗਰਮ ਰਹਿੰਦੇ ਨੇ ਤੇ ਦਿਨ ਵਿੱਚ ਬਿਸਤਰੇ ਤੋਂ ਖਟਮਲ ਤੁਹਾਡੇ ਬਿਸਤਰੇ ਦੇ ਅੰਦਰ ਅਤੇ ਆਲੇ ਦੁਆਲੇ ਲੁਕ ਜਾਂਦੇ ਨੇ। ਬੈੱਡਰੂਮ, ਕੁਰਸੀਆਂ ਜਾਂ ਸੋਫਿਆਂ ਤੇ ਕੁਸ਼ਨਾਂ ਦੇ ਕਿਨਾਰਿਆਂ ਦੇ ਵਿਚਕਾਰ ਵੀ ਇਹ ਪਾਏ ਜਾਂਦੇ ਨੇ ਤੇ ਬਿਸਤਰੇ ਤੇ ਖਟਮਲ 6 ਤੋਂ 24 ਮਹੀਨਿਆਂ ਤੱਕ ਜਿਉਂਦੇ ਰਹਿ ਸਕਦੇ ਨੇ। ਖਟਮਲ ਆਮ ਤੌਰ ਤੇ ਹਰ 3 ਤੋਂ 7 ਦਿਨਾਂ ਦੇ ਵਿੱਚ ਭੋਜਨ ਕਰਦੇ ਨੇ, ਪਰ ਬਿਨਾਂ ਖਾਧੇ ਕਈ ਮਹੀਨਿਆਂ ਤੋਂ 1 ਸਾਲ ਤੱਕ ਵੀ ਜੀ ਸਕਦੇ ਨੇ।